ਤੇਰੀ ਭੈਣ ਦੀ ਛਿੱਕੀ, ਇੱਥੇ ਸਾਲਾ ਸਾਡਾ ਇੱਕ ਵਿਆਹ ਨਹੀਂ ਹੋ ਰਿਹਾ ਤੇ ਆ ਮੱਝ ਚੌਥੇ ਵਿਆਹ ਦੀ ਤਿਆਰੀ ਕਰ ਰਹੀ ਆ। ਆਪਣੇ ਚੌਥੇ ਘਰ ਵਾਲੇ ਦੇ ਨਾਮ ਦੀ ਮਹਿੰਦੀ ਲਵਾ ਰਹੀ ਆ ਤੇ ਮਹਿੰਦੀ ਲਵਾਉਣ ਤੋਂ ਬਾਅਦ ਇਹਦੀ ਗੱਲ ਸੁਣੋ, ਇਹ ਕੀ ਕਹਿ ਰਹੀ ਆ।
ਸੋ ਮੇਰੀ ਮਹਿੰਦੀ ਵੀ ਲੱਗ ਚੁੱਕੀ ਆ ਤੇ ਮੈਂ ਕਿਹਾ ਸੀਗਾ ਕਿ ਮੈਂ ਮਹਿੰਦੀ ਲਗਾਉਣ ਤੋਂ ਬਾਅਦ ਹੀ ਚੂੜਾ ਵੇਅਰ ਕਰਨਾ।
ਓ ਬੀਬਾ, ਤੇਰੇ ਚਾਅ ਨੀ ਮੁੱਕਣੇ 50 ਸਾਲ ਤੱਕ ਚੂੜਾ ਪਾਉਂਦੇ। ਮੈਨੂੰ ਲੱਗਦਾ ਤੂੰ ਆਪਣੇ ਸੱਤ ਜਨਮਾਂ ਦੇ ਵਿਆਹ ਇਹੋ ਜਨਮ 'ਚ ਪੂਰੇ ਕਰ ਲੈਣੇ ਆ। ਉੱਤੋਂ ਖੁਸ਼ ਵੇਖ ਕਿੱਦਾਂ ਹੁੰਦੀ, ਜਿਵੇਂ ਪਹਿਲੀ ਵਾਰੀ ਵਿਆਹ ਕਰਾਉਣ ਲੱਗੀ ਹੋਵੇ। ਇੰਨੀ ਛੇਤੀ ਤਾਂ ਜੀਓ ਦੀ ਸਿਮ ਰੇਂਜ ਨਹੀਂ ਫੜਦੀ, ਜਿੰਨੀ ਛੇਤੀ ਇਹ ਆਪਣੀ ਰੇਂਜ 'ਚ ਬੰਦਾ ਲੈ ਆਉਂਦੀ ਆ ਤੇ ਉਹਨਾਂ ਨਾਲ ਵਿਆਹ ਕਰਵਾ ਲੈਂਦੀ ਆ। ਮੈਨੂੰ ਲੱਗਦਾ ਇਹ ਇਤਿਹਾਸ ਦੀ ਪਹਿਲੀ ਇਹੋ ਜਿਹੀ ਜਨਾਨੀ ਆ ਜਿਹਦੇ 10-10 ਮੰਮੀ ਡੈਡੀ ਹੋਣੇ ਆ। ਇਹੋ ਜਿਹੇ ਲੋਕਾਂ ਨੂੰ ਤਾਂ ਲੋਕੀ ਗਾਲਾਂ ਕੱਢਦੇ ਹੀ ਕੱਢਦੇ ਆ, ਪਰ ਇਹੋ ਜਿਹੀ ਨੂੰ ਚੰਦਰਮਾ ਵੀ ਗਾਲਾਂ ਕੱਢਦਾ ਤੇ ਲਾਹਨਤਾਂ ਪਾਉਂਦਾ ਹੀ ਆ। ਉਹ ਵੀ ਕਹਿੰਦਾ ਨਾ, ਮੱਝੇ ਤੂੰ ਇੱਕ ਬੰਦੇ ਨਾਲ ਨਾ ਰੱਜੇ, ਤੂੰ ਹਰ ਸਾਲ ਬੰਦਾ ਬਦਲ ਲੈਂਦੀ ਆ ਕਰਵਾ ਚੌਥ ਦੇ ਦਿਨ। ਤੂੰ ਮੈਨੂੰ ਇਹ ਦੱਸ, ਮੈਂ ਤੇਰੇ ਕਿਹੜੇ ਘਰ ਦੀ ਉਮਰ ਲੰਬੀ ਕਰਾਂ? ਉੱਤੋਂ ਮੈਨੂੰ ਗੱਲ ਦੀ ਸਮਝ ਨਹੀਂ ਆ ਰਹੀ, ਉਹ ਕਿਹੋ ਜਿਹੇ ਲਾਹਨਤੀ ਤੇ ਨਿਕੰਮੇ ਬੰਦੇ ਹੋਣੇ ਆ ਜੋ ਇਹੋ ਜਿਹੇ ਦਾ ਰਿਸ਼ਤਾ ਲੈਣ ਨੂੰ ਤਿਆਰ ਹੋ ਜਾਂਦੇ ਆ। ਮੈਨੂੰ ਤਾਂ ਇਹਦੇ 'ਚ ਚਰਬੀ ਤੋਂ ਸਿਵਾ ਹੋਰ ਕੁਛ ਨਹੀਂ ਵਿਖਣ ਡਿਆ। ਇਹੋ ਜਿਹੀ ਨੂੰ ਤੇ ਬੰਦਾ ਸੈਕਿੰਡ ਹੈਂਡ ਘਰ ਦੀ ਵੀ ਨਹੀਂ ਕਹਿ ਸਕਦਾ।
ਮਾੜਾ ਟਾਈਮ ਹਰੇਕ ਤੇ ਆਉਂਦਾ ਹੁੰਦਾ ਹੈ ਨਾ।
ਹੈਂ, ਮਾੜਾ ਟਾਈਮ ਆ ਗਿਆ? ਓ ਬੀਬਾ, ਤੂੰ ਤਾਂ ਆਪਣੇ ਤੇ ਮਾੜਾ ਟਾਈਮ ਆਉਣ ਨਹੀਂ ਦਿੰਦੀ। ਤੇਰੇ ਤੇ ਮਾੜਾ ਟਾਈਮ ਆਵੇ, ਤੂੰ ਨਾਲ ਹੀ ਬੰਦਾ ਬਦਲ ਦਿੰਦੀ। ਓ ਪਤੰਦਰ, ਤੂੰ ਇਹਦੇ ਨਾਲ ਰੀਲ ਨਾ ਬਣਾ, ਇਹਦੇ ਪੈਰ ਤੇ ਜੰਜੀਰ ਲਾ, ਕਿਤੇ ਇਹ ਨਾ ਹੋਵੇ ਤੈਨੂੰ ਛੱਡ ਕੇ ਚੌਥਾ ਘਰ ਵਾਲਾ ਲੱਭਣ ਜਾਵੇ।
ਤੇ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ ਛੱਡ ਕੇ।
ਹੈਂ, ਤੇਰੀ ਭੈਣ ਦੀ ਛਿੱਕੀ, ਮੈਂ ਤਾਂ ਬਸ ਗੱਲ ਹੀ ਕੀਤੀ, ਤੂੰ ਤਾਂ ਗੱਲ ਸੱਚੀ ਵੀ ਕਰ ਦਿੱਤੀ। ਇੰਨੀ ਛੇਤੀ ਤਾਂ ਚੀਮੇ ਬਾਬੇ ਦੇ ਕਹੇ ਬੋਲ ਹੀ ਪੁਗਾਏ ਜਾਂਦੇ, ਜਿੰਨੀ ਛੇਤੀ ਮੇਰੀ ਗੱਲ ਸੱਚੀ ਹੋ ਗਈ। ਲੱਗਦਾ ਮੈਂ ਵੀ ਚੀਮੇ ਬਾਬੇ ਵਾਂਗੂ ਜਲਦੀ ਬਾਬਾ ਬਣ ਜਾਣਾ।
ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ।
ਲਓ ਜੀ, ਹੁਣ ਚੌਥੇ ਵਿਆਹ ਦੀ ਤਿਆਰੀ ਹੋ ਰਹੀ ਹੈ। ਤੇਰੇ ਆਪਣੇ ਚੌਥੇ ਘਰ ਵਾਲੇ ਦਾ ਕਿੱਦਾਂ ਰੀਲ ਬਣਾਉਣੀ ਆ? ਲੈ ਵੀ ਮਿੱਤਰਾ, ਇੱਕ ਘਰ ਵਾਲਾ ਹੋਰ। ਚੱਲ ਸਾਰੀਆਂ ਗੱਲਾਂ ਛੱਡ ਤੇ ਮੈਨੂੰ ਇਹ ਦੱਸ, ਹੁਣ ਤੂੰ ਇਹਨੂੰ ਕਿਉਂ ਛੱਡਣ ਲੱਗੀ ਆ?
ਹਰੇਕ ਅਕਾਊਂਟ ਕਰਕੇ।
ਟੈਕਨੋਲੋਜੀ ਆ, ਫੋਲੋਅਰ ਵਧਾਉਣ ਦੀ ਟੈਕਨੋਲੋਜੀ ਆ, ਕਿਉਂਕਿ ਪੁਰਾਣਾ ਅਕਾਊਂਟ ਤੇ ਬੰਦ ਹੋ ਗਿਆ ਤੇ ਲੈਂਟਰ ਡਿੱਗੇ ਦੇ ਪੈਸੇ ਵੀ ਖਤਮ ਹੋ ਗਏ। ਫਿਰ ਘਰ ਦੇ ਖਰਚੇ ਕਿੱਥੋਂ ਚੱਲੇ? ਕਿਉਂਕਿ ਵਿਹਲੀਆਂ ਬਹਿ ਬਹਿ ਕੇ ਖਾਣ ਦੀ ਆਦਤ ਜੋ ਪੈ ਗਈ ਆ।
ਦਿਲ ਤੇ ਕਰਦਾ ਆਪਣੇ ਘਰ ਵਾਲੇ ਨੂੰ 2 ਕਰੋੜ 'ਚ ਵੇਚ ਦੇਵਾਂ।
ਹਾਏ ਓ ਮੇਰਿਆ ਰੱਬਾ, ਹੁਣ ਤੂੰ ਇਹਨੂੰ ਵੀ ਛੱਡਣ ਦੀ ਤਿਆਰੀ 'ਚ ਆ? ਫਿਰ ਆਪਣੀ ਔਕਾਤ ਦਿਖਾਉਣ ਲੱਗੀ ਆ। ਮੱਝੇ, ਤੂੰ 2 ਕਰੋੜ ਲੈ ਕੇ ਵੀ ਨਾ ਰੱਜੇ। ਪਰ ਇੱਕ ਮਿੰਟ, ਜਿਹੜੇ ਤੂੰ ਆਪਣੇ ਪਹਿਲੇ ਦੋ ਘਰਵਾਲੇ ਵੇਚੇ ਸੀ, ਉਹਨਾਂ ਦੇ ਪੈਸੇ ਕਿੱਥੇ ਗਏ? ਉਹ ਵੀ ਤੂੰ ਖਤਮ ਕਰ ਲਏ। ਫਿਰ ਇਹਨੂੰ ਵੇਚ ਕੇ ਤੇਰਾ ਕੀ ਬਣਨਾ? ਮੇਰੀ ਸਲਾਹ ਮੰਨ ਤੇ ਇਹਨੂੰ ਆਪਣੇ ਕੋਲ ਰੱਖ ਲਾ। ਪੈਸੇ ਤੂੰ ਤਾਂ ਘਰ ਦਾ ਲੈਂਟਰ ਸੁੱਟ ਕੇ ਵੀ ਇਕੱਠਾ ਕਰ ਲੇਂਗੀ, ਪਰ ਤੇਰਾ ਹੁਣ ਚੌਥਾ ਵਿਆਹ ਨਹੀਂ ਹੋਣਾ, ਕਿਉਂਕਿ ਬਿਨਾਂ ਫਿਲਟਰ ਤੇ ਬਿਨਾਂ ਮੇਕਅਪ ਤੋਂ ਮੈਂ ਤੇਰੀ ਵੀਡੀਓ ਵੇਖੀ ਆ, ਤੇਰਾ ਤੇ ਬੁਗਲੀ ਨਾਲੋਂ ਵੀ ਬੁਰਾ ਹਾਲ ਹੋਇਆ ਪਿਆ।
ਕਹਿ ਰਹੇ ਇਹਦੀ ਹੁਣ ਚੌਥੇ ਦੀ ਤਿਆਰੀ ਹੈ, ਚੌਥਾ ਵਿਆਹ। ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ।
ਤੇਰੀ ਭੈਣ ਦੀ ਛਿੱਕੀ, ਸਭ ਕੁਝ ਮਾੜਾ ਤੇਰੇ ਨਾਲ ਹੀ ਹੁੰਦਾ। ਕਦੀ ਤੇਰਾ ਘਰ ਦਾ ਲੈਂਟਰ ਡਿੱਗ ਜਾਂਦਾ, ਕਦੀ ਤੇਰਾ ਪਹਿਲਾ ਘਰ ਤੈਨੂੰ ਛੱਡ ਕੇ ਚੱਲ ਜਾਂਦਾ, ਕਦੀ ਤੇਰਾ ਦੂਜਾ ਘਰ ਨਸ਼ੇੜੀ ਨਿਕਲਦਾ ਤੇ ਤੀਜਾ ਘਰ ਤੇਰਾ ਇੰਸਟਾਗ੍ਰਾਮ ਬੰਦ ਹੁੰਦਾ ਹੀ ਛੱਡ ਦਿੰਦਾ। ਮੈਨੂੰ ਸਾਲੀ ਗੱਲ ਦੀ ਸਮਝ ਨਹੀਂ ਆਉਂਦੀ, ਜਾਂ ਤੇਰੀ ਕਿਸਮਤ ਮਾੜੀ ਜਾਂ ਤੂੰ ਜਨਾਨੀ ਇੱਕ ਲੈਣੀ ਆ।
ਕਿਸੇ ਨੂੰ ਨਹੀਂ ਪਤਾ, ਕੋਈ ਮੇਰੇ ਨਾਲ ਨਹੀਂ ਰਹਿ ਰਿਹਾ ਜਿਹੜਾ ਕਿ ਹੈ ਨਾ ਬੋਲ ਕੇ ਐਵੇਂ ਕਹਿ ਦਿੰਦਾ ਹਾਂ ਵੀ ਇਹ ਮਜ਼ਾਕ ਆ, ਚੌਥਾ ਵਿਆਹ ਆ। ਤੁਹਾਨੂੰ ਪਤਾ ਕਿਸੇ ਦੀ ਲਾਈਫ ਦਾ?
ਤੇਰੀ ਭੈਣ ਦੀ ਛਿੱਕੀ, ਤੂੰ ਸਿੱਧਾ ਸਿੱਧਾ ਕਹਿ, ਹੁਣ ਤੂੰ ਚੌਥਾ ਵਿਆਹ ਵੀ ਕਰਾਉਣ ਲੱਗੀ ਆ। ਮੈਨੂੰ ਲੱਗਦਾ ਹੁਣ ਤੈਨੂੰ ਆਦਤ ਪੈ ਗਈ ਆ ਵੰਨ ਸਵੰਨੇ ਲਾ।
ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਮੈਂ ਇਹ ਕਹਿਣ ਲੱਗਾ ਕਿ ਤੈਨੂੰ ਲਾੜੇ ਬਦਲਣ ਦੀ ਆਦਤ ਪੈ ਗਈ ਆ।
ਗੈਪ ਘੱਟ ਦਿਆ ਕਰ।
ਕੱਪੜਿਆਂ ਵਾਂਗੂ ਇਹ ਬੰਦੇ ਬਦਲਦੀ ਆ, ਵਿਆਹ ਦਾ ਇਹਨੇ ਵਪਾਰ ਬਣਾਇਆ ਹੋਇਆ ਵਾ। ਇਹ 6 ਮਹੀਨੇ ਇੱਕ ਬੰਦੇ ਨਾਲ ਰਹਿੰਦੀ ਆ ਤੇ 7ਵੇਂ ਮਹੀਨੇ ਅਗਲਾ ਬੰਦਾ ਲੱਭ ਲੈਂਦੀ ਆ। ਮੈਨੂੰ ਸਾਲੀ ਇਹ ਗੱਲ ਦੀ ਸਮਝ ਨਹੀਂ ਆਉਂਦੀ, ਉਹ ਕਿਹੜੇ ਬੰਦੇ ਅੰਨੇ ਆ ਜੋ ਇਹਨੂੰ ਪਸੰਦ ਕਰਦੇ ਆ ਤੇ ਇਹਦੇ ਨਾਲ ਰਹਿੰਦੇ ਆ।
ਇਹ ਮੈਨੂੰ ਹੀ ਪਤਾ, ਠੀਕ ਹੈ, ਜੋ ਮੇਰੇ ਨਾਲ ਹੁੰਦਾ।
ਪਰ ਇੱਕ ਮਿੰਟ, ਇੱਕ ਪਾਸੇ ਤੂੰ ਚੌਥਾ ਘਰ ਲੱਭਣ ਦੀਆਂ ਗੱਲਾਂ ਕਰਨ ਦੀਆਂ, ਦੂਜੇ ਪਾਸੇ ਤੂੰ ਉਹ ਬੈੱਡ ਤੇ ਬਹਿ ਕੇ ਰੀਲਾਂ ਬਣਾ ਰਹੀ ਆ ਜਿੱਥੇ ਗੁਰੀ ਤੇਰੀ ਲੱਤਾਂ ਲੱਤਾਂ ਘੋਟਦਾ ਹੁੰਦਾ ਸੀ।
ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਤਾਰੀ, ਮੈਨੂੰ ਪੂਰੀ ਗੱਲ ਤਾਂ ਕਰਨ ਦਿਆ ਕਰ।
बड़ा हरामी हो बेटा।
मम्मी जी, आज रोटी कितनी बनानी है?
आज रोटी नहीं बनानी है।
ਕਿਉਂਕਿ ਅੱਜ ਤੈਨੂੰ ਪੱਠੇ ਪਾਉਣੇ ਤਾਂ ਕਰਕੇ। ਵੇਖ ਵੇਖ, ਪੱਠਿਆਂ ਦਾ ਨਾਂ ਸੁਣ ਕੇ ਕਿੱਡਾ ਖੁਸ਼ ਹੋਈ। ਚੱਲ ਕੋਈ ਨਹੀਂ, ਨਾਲ ਤੈਨੂੰ ਫੀਡ ਵੀ ਪਾ ਦਾਂਗੇ। ਨਾ ਨਾ ਬੀਬਾ, ਇਹ ਗੱਲ ਤੇਰੀ ਝੂਠੀ ਆ, ਕਿਉਂਕਿ ਜਿੱਡੀ ਤੂੰ ਮੋਟੀ ਆ ਨਾ, ਤੂੰ ਹਵਾ 'ਚ ਨਹੀਂ ਹੋ ਸਕਦੀ, ਵਹਿਮ 'ਚ ਜ਼ਰੂਰ ਹੋ ਸਕਦੀ ਆ। ਨਾਲੇ ਪਤਾ ਕਿਉਂ? ਮੈਂ ਅੱਜ ਤੱਕ ਮੱਝਾਂ ਕਦੀ ਉੜਦੀਆਂ ਨਹੀਂ ਵੇਖੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਿੱਦਾਂ ਕਿ ਤੁਹਾਨੂੰ ਪਤਾ, ਪੰਜਾਬ 'ਚ ਬਹੁਤ ਮਾੜਾ ਹਾਲ ਹੋ ਗਿਆ ਪਾਣੀ ਦੇ ਕਰਕੇ, ਹੜ੍ਹ ਹੁੜ ਬਹੁਤ ਆ ਗਏ, ਲੋਕੀ ਘਰਾਂ ਤੋਂ ਬੇਘਰ ਹੋ ਗਏ ਆ, ਠੀਕ ਨਹੀਂ?
ਉਹ ਅੱਛਾ ਠੀਕ ਆ, ਮੈਨੂੰ ਲੱਗਾ ਕਿਤੇ ਇਹ ਕਹਿਣ ਲੱਗੀ ਆ ਕਿ ਜਿਹੜੇ ਪੰਜਾਬ 'ਚ ਹੜ੍ਹ ਆਏ ਉਹਦੇ ਕਰਕੇ ਸਾਡੇ ਘਰ ਦਾ ਲੈਂਟਰ ਫੇਰ ਡਿੱਗ ਗਿਆ, ਕਿਉਂਕਿ ਇਹਨੇ ਇਦਾਂ ਪਹਿਲਾਂ ਵੀ ਕਹਿ ਕੇ ਪੈਸੇ ਇਕੱਠੇ ਕੀਤੇ ਆ ਨਾ, ਤਾਂ ਕਰਕੇ। ਪਰ ਇੱਕ ਮਿੰਟ, ਤੁਹਾਨੂੰ ਪੰਜਾਬ ਦੇ ਹੜ੍ਹਾਂ ਦਾ ਚੇਤਾ ਅੱਜ ਆਇਆ? ਪਹਿਲਾਂ ਤੁਸੀਂ ਕਿੱਥੇ ਬਿਜੀ ਸੀ? ਉਹ ਸੱਚ, ਸੋਰੀ ਸੋਰੀ, ਪਹਿਲਾਂ ਦੀ ਫੰਕਸ਼ਨਾਂ 'ਚ ਬਿਜੀ ਸੀ, ਉੱਥੇ ਤਿਆਰ ਹੋਣ 'ਚ ਤੇ ਉੱਥੇ ਨੱਚਣ 'ਚ ਬਿਜੀ ਸੀ। ਜਦੋਂ ਉਹ ਵਾਲਾ ਫੰਕਸ਼ਨ ਮੁੱਕਿਆ ਤੇ ਉਹ ਕੰਟੈਂਟ ਮੁੱਕਿਆ, ਫਿਰ ਤੁਹਾਨੂੰ ਪੰਜਾਬ ਤੇ ਪੰਜਾਬ ਦੇ ਹੜ੍ਹਾਂ ਦਾ ਚੇਤਾ ਆ ਗਿਆ ਤੇ ਲੋਕਾਂ ਦਾ ਦੁੱਖ ਚੇਤਾ ਆ ਗਿਆ। ਪਰ ਇੱਕ ਮਿੰਟ, ਤੈਨੂੰ ਆਪਣੇ ਪਹਿਲੇ ਦੋ ਘਰ ਦਾ ਦੁੱਖ ਨਹੀਂ ਆਇਆ ਤੇ ਪੰਜਾਬ ਦੇ ਲੋਕਾਂ ਤੈਨੂੰ ਦੁੱਖ ਕਿੱਥੋਂ ਆ ਗਿਆ? ਕਿਤੇ ਤੂੰ ਫਿਰ ਸਕੀਮ ਲਾ ਕੇ ਆਈਫੋਨ 17 ਲੈਣ ਵਾਸਤੇ ਪੈਸੇ ਤਾਂ ਨਹੀਂ ਇਕੱਠੇ ਕਰ ਰਹੀ? ਕਿਉਂਕਿ ਪਹਿਲਾਂ ਵੀ ਤੂੰ ਇਦਾਂ ਕੀਤਾ, ਲੈਂਟਰ ਤੁਹਾਡੇ ਗਵਾਂਢੀਆਂ ਦਾ ਡਿੱਗਾ ਤੇ ਨਾ ਤੂੰ ਆਪਣਾ ਕਰਾ ਲਿੱਤਾ ਤੇ ਪੈਸੇ ਇਕੱਠੇ ਕਰ ਲਿੱਤੇ ਤੇ ਫਿਰ ਜਾ ਕੇ ਆਈਫੋਨ ਲੈ ਆਈ। ਹੁਣ ਵੀ ਤੂੰ ਇਹ ਸਭ ਕੁਝ ਕਰ ਰਹੀ ਆ, ਬਸ ਫਰਕ ਇੰਨਾ ਵਾ, ਔਰ ਤੇਰਾ ਘਰ ਲਾ ਹੋਰ ਕੋਈ ਸੀ, ਹੁਣ ਤੇਰਾ ਘਰ ਲਾ ਹੋਰ ਕੋਈ ਆ। ਬੀਬਾ, ਜੇ ਤੂੰ ਪੰਜਾਬ ਵਾਸੀਆਂ ਦੀ ਮਦਦ ਕਰਨਾ ਚਾਹੁੰਦੀ ਆ ਨਾ, ਤੇ ਫਿਰ ਜਾ ਕੇ ਉਹਨਾਂ ਨੂੰ ਇੰਨੀ ਗੱਲ ਕਹਿ ਕਿ ਮੈਨੂੰ ਕਿਸੇ ਖੁੱਡੇ ਖਾਡੇ 'ਚ ਲਾ ਦਿਓ, ਪਾਣੀ ਆਪੇ ਬੰਦ ਹੋ ਜਾਊਗਾ। ਨਹੀਂ ਤੇ ਬਾਬਾ ਜੀ, ਸ਼ਾਮ ਤੱਕ ਪਾਣੀ ਇੱਥੋਂ ਤੱਕ ਆ ਜਾਊਗਾ, ਕਿਉਂਕਿ ਇਸ ਵਾਰ ਤੈਨੂੰ ਪੈਸੇ ਕਿਸੇ ਨੇ ਨਹੀਂ ਦੇਣੇ, ਤਾਂ ਕਰਕੇ ਤੈਨੂੰ ਮਾੜੀ ਸਲਾਹ ਦੇ ਰਿਹਾ ਵਾਂ। ਜਾ ਕੇ ਤੂੰ ਉਹ ਵਾਲੀ ਜੂਏ ਵਾਲੀ ਗੇਮ ਖੇਡ ਜਿਹੜੀ ਤੂੰ ਪ੍ਰਮੋਸ਼ਨ ਕਰਦੀ ਆ। ਹੁਣ ਉਹ ਵਾਲੇ ਪੈਸੇ ਇਕੱਠੇ ਕਰੋ ਤੇ ਲੈ ਕੇ ਜਾਓ, ਕਿਉਂਕਿ ਇਸ ਵਾਰ ਤੈਨੂੰ ਪੈਸੇ ਕਿਸੇ ਨੇ ਨਹੀਂ ਦੇਣੇ। ਇਹ ਗੱਲ ਮੈਂ ਨਹੀਂ, ਇਹ ਗੱਲ ਤੇਰੇ ਫੋਲੋਵਰ ਕਹਿੰਦੇ ਆ ਜਿਹੜੇ ਤੈਨੂੰ ਫੋਲੋ ਕਰਦੇ ਆ, ਕਿਉਂਕਿ ਹੁਣ ਉਹਨਾਂ ਨੂੰ ਤੇਰੇ ਤੇ ਯਕੀਨ ਨਹੀਂ ਰਿਹਾ। ਉਹਨਾਂ ਨੂੰ ਤੇਰੀ ਚਲਾਕੀ ਦਾ ਪਤਾ ਲੱਗ ਗਿਆ ਕਿ ਲੈਂਟਰ ਗਵਾਂਢੇ ਡਿੱਗਾ ਤੇ ਨਾ ਤੂੰ ਆਪਣਾ ਕਰਾ ਲੈਂਦੀ ਆ, ਸੇਵਾ ਕੋਈ ਹੋਰ ਕਰਦਾ ਵਾ, ਲਾਗੇ ਆ ਕੇ ਤੂੰ ਸਿਰਫ ਫੋਟੋ ਕਰਾਉਣੀ ਆ ਤੇ ਨਾਮ ਆਪਣਾ ਕਰਾ ਲੈਣਾ ਤੇ ਭੋਲੇ ਭਲੇ ਲੋਕਾਂ ਦਾ ਪੈਸਾ ਖਾ ਲੈਣਾ, ਤਾਂ ਕਰਕੇ।
ਤੇ ਗਾਇਜ਼, ਮੈਂ ਲਿਆ ਜੀ ਨਿਊ ਸੂਟ ਤੇ ਤੁਸੀਂ ਸੋਚ ਰਹੇ ਹੋਵੋਗੇ ਮੈਂ ਇੰਨੇ ਪੈਸੇ ਕਿੱਥੋਂ ਕਮਾਨੀ ਆ। ਮੈਂ
ਹੇ ਗਾਇਸ, ਮੈਂ ਲਿਆ ਨਵਾਂ ਸੂਟ। ਸੂਟ ਨਾਲ ਚੁੰਨੀ ਵੀ ਫ੍ਰੀ ਮਿਲੀ ਹੂ। ਚੱਲ ਚੁੰਨੀ ਅਸੀਂ ਲੈ ਲੈਨੇ ਆ। ਜੱਸੇ ਤੂੰ ਲੈ ਲੈ, ਮੁੰਡੇ ਲੈ ਲੈਂਦੇ ਨੇ ਚੁੰਨੀ। ਚੁੰਨੀ ਵੀ ਲੈ ਲੈ। ਤੁਸੀਂ ਵੀ ਸੋਚ ਰਹੇ ਹੋ ਇੰਨੇ ਪੈਸੇ ਕਿੱਥੋਂ ਕਮਾ, ਅਸੀਂ ਆਹੋ ਇਹੀ ਸੋਚ ਰਹੇ ਹਾਂ ਵੀ ਇੰਨੇ ਪੈਸੇ ਕਮਾਉਣ ਲੱਗ ਗਈ, ਪਰ ਇੱਜ਼ਤ ਇਹਨਾਂ ਨੂੰ ਹਜੇ ਤੱਕ ਨਹੀਂ ਸਾਹਮਣੇ ਆਈ। ਜਿਵੇਂ ਬੱਠਲ ਮੂਧਾ ਮਾਰਿਆ ਹੁੰਦਾ। ਚੁੰਨੀ ਚਾਨੀ ਵੀ ਲੈ ਲਿਆ ਕਰੋ। ਪੈਸੇ ਤਾਂ ਸਾਨੂੰ ਪਤਾ ਹੀ ਹੈ ਤੂੰ ਕਿਵੇਂ ਕਮਾਉਣੀ ਆ। ਸਾਡਾ ਲੈਂਟਰ ਡਿੱਗ ਪਿਆ, ਪੈਸੇ ਪਾ ਦੋ। ਚੁੰਨੀ ਚਾਨੀ ਲੈ ਲਿਆ ਕਰੋ ਕਿ ਮਾੜੀ ਮੋਟੀ ਸ਼ਰਮ ਆਉਂਦੀ ਨਹੀਂ ਹੈਗੀ? ਜਾਣ ਜਾਣ ਉਹੀ ਚੀਜ਼ਾਂ ਦਿਖਾਉਣੀਆਂ ਨੇ। ਆਹ। ਇਹਨਾਂ ਦੀ ਰੇਲ ਆਪਾਂ ਸਨੈਪਚੈਟ ਤੇ ਬਣਾਉਣੇ ਆ। ਬਾਇਓ ਚ ਲਿੰਕ ਪਿਆ, ਲਿੰਕ ਤੇ ਓਕੇ ਕਰਕੇ ਸਾਰੇ ਜਣੇ ਐਡ ਕਰ ਲਓ, ਸਾਰਿਆਂ ਨੂੰ ਐਡ ਬੈਕ ਕਰ ਦੇ। ਨਾਲੇ ਮੈਨੂੰ ਚੁੰਨੀ ਫੜਾ ਕੇ ਆਉਣਾ ਘਰੇ ਜਾ ਕੇ। ਚੁੰਨੀ ਛੋਟੀ ਆ ਨਾ, ਵੱਡੀ ਚੁੰਨੀ ਚਾਹੀਦੀ ਤਰਪਾਲ ਵਰਗੀ।
ਹੈਪੀ ਦੀਵਾਲੀ।
ਵੇਖ ਵੇਖ ਗੈਂਡਾ ਜਿਹਾ ਧੱਕੇ ਨਾਲ ਹੀ ਕਿਊਟ ਬਣੀ ਜਾਂਦਾ ਈ।
ਹੈਪੀ ਦੀਵਾਲੀ।
ਉਹ ਅੱਛਾ ਬੀਬਾ, ਤੈਨੂੰ ਵੀ ਹੈਪੀ ਦੀਵਾਲੀ। ਹੁਣ ਤੂੰ ਚੌਥੇ ਵਿਆਹ ਦੀ ਨਾ ਕਰ ਲਈ ਤਿਆਰੀ, ਕਿਉਂਕਿ ਤੇਰਾ ਪਤਾ ਨਹੀਂ ਲੱਗਦਾ ਤੇਰੀ ਅਗਲੀ ਦੀਵਾਲੀ ਅਗਲੇ ਘਰ ਹੁੰਦੀ ਆ, ਤਾਂ ਕਰਕੇ। ਨਾਲੇ ਇੱਕ ਗੱਲ ਹੋਰ ਮੱਝੇ, ਬੰਬ ਤਾਂ ਤੂੰ ਲੈ ਆਈ ਆ। ਜੇ ਤੂੰ ਬੰਬ ਚਲਾਉਣ ਤੋਂ ਬਾਅਦ ਇੰਨੀ ਗੱਲ ਕਹੀ ਕਿ ਹੁਣ ਮੇਰੇ ਘਰ ਦਾ ਕੋਠਾ ਚੋਂਦਾ ਵਾ, ਫੇਰ ਵੇਖੀ ਤੇਰਾ ਹਾਲ ਕੀ ਹੁੰਦਾ ਵਾ। ਨਾਲੇ ਮੱਝੇ, ਤੈਨੂੰ ਬੰਬਾਂ ਦੀ ਕੀ ਲੋੜ ਪਈ ਸੀ? ਤੂੰ ਕੋਠੇ ਚੜ੍ਹ ਕੇ ਪੱਦ ਮਾਰਦੀ, ਸਾਰਾ ਮਹੱਲਾ ਡਰਾ ਦਿੰਦੀ।
ਇਹ ਮੇਰਾ ਫੇਵਰੇਟ ਬੰਬ ਹੈ।
ਇਹਦਾ ਫੇਵਰਟ ਬੰਬ ਵੀ ਇਹਦੇ ਆਪ ਦੇ ਵਰਗਾ। ਨਾਲੇ ਬੀਬਾ, ਤੂੰ ਸਾਨੂੰ ਆਪਣਾ ਫੇਵਰਟ ਬੰਬ ਨਾ ਦੱਸ, ਬੰਦਾ ਦੱਸ, ਕਿਉਂਕਿ ਤੂੰ ਹਰ ਦੀਵਾਲੀ ਤੇ ਬੰਦਾ ਬਦਲਦੀ ਆ, ਤਾਂ ਕਰਕੇ।
ਹਾਂਜੀ, ਇੱਥੇ ਕੀ ਕਰੀ ਜਾਂਦੇ?
ਤੁਸੀਂ ਪਹਿਲਾਂ ਮੇਰਾ ਬੈਲੈਂਸ ਚੈੱਕ ਕਰੋ।
ਅੱਛਾ ਜੀ, ਇੰਨੇ ਪੈਸੇ?
ਤੁਹਾਨੂੰ ਪਤਾ ਹੈ ਮੈਂ ਜਿਤਨਾ ਗੇਮ ਪਲੇ ਕਰਕੇ ਵਧੀਆ ਪੈਸੇ ਕਮਾਉਂਦੀ ਹਾਂ।
ਉਹ ਜਾ ਤੁਰ ਜਾ ਤੁਰ ਜਾ ਬੰਦੇ ਖਾਊ ਜਨਾਨੀ। ਤੂੰ ਪਹਿਲਾਂ ਮੈਨੂੰ ਇਹ ਦੱਸ, ਜੇ ਤੂੰ ਆ ਗੇਮ ਖੇਡ ਕੇ ਇੰਨੇ ਪੈਸੇ ਜਿੱਤ ਲਿਆ, ਫਿਰ ਤੂੰ ਨਵੀਂ ਰੇਂਜ ਰੋਵਰ ਤੋਂ ਕੱਪੜਾ ਕਦੋਂ ਚੁੱਕਣਾ? ਉਹ ਸੱਚ, ਇੱਕ ਮਿੰਟ ਬੀਬਾ, ਤੂੰ ਰੇਂਜ ਰੋਵਰ ਦਾ ਕੱਪੜਾ ਬਾਅਦ ਚ ਚੁੱਕੀ, ਪਹਿਲਾਂ ਜਿੱਤੇ ਹੋਏ ਪੈਸੇ ਤੂੰ ਇੱਕ 300 ਰੁਪਇਆ ਕਢਾ ਤੇ ਇੱਕ ਪੇਂਟ ਦੀ ਬਾਲਟੀ ਲਿਆ ਤੇ ਆਪਣੇ ਬੂਹੇ ਨੂੰ ਰੰਗ ਲਾ, ਜਾਂ ਆਪਣੀ ਰਸੋਈ 'ਚ ਪਲਸਤਰ ਕਰਾ, ਕਿਉਂਕਿ ਫੇਰ ਤੂੰ ਪਤਾ ਕੀ ਕਹਿਣਾ ਵਾ, ਗਾਇਸ ਜ਼ਿਆਦਾ ਮੀਂਹ ਪੈਣ ਕਰਕੇ ਸਾਡੀ ਰਸੋਈ ਦਾ ਲੈਂਟਰ ਡਿੱਗ ਗਿਆ, ਸਾਰੇ ਜਣੇ ਕਿਰਪਾ ਕਰੋ ਤੇ ਪੈਸੇ ਪਾਓ, ਮੈਂ ਰਸੋਈ ਦਾ ਨਵਾਂ ਲੈਂਟਰ ਪਵਾਉਣਾ ਵਾ। ਜਿਵੇਂ ਤੂੰ ਪਹਿਲਾਂ ਕੀਤਾ ਸੀ, ਲੈਂਟਰ ਕਿਸੇ ਹੋਰ ਦਾ ਸੁੱਟ ਕੇ ਤੇ ਪੈਸੇ ਤੂੰ ਆਪ ਇਕੱਠੇ ਕਰ ਲਏ ਸੀ। ਕਿਤੇ ਉਹੀ ਸਕਰੀਨਸ਼ਾਟ ਤੇ ਨਹੀਂ ਜਿਹੜਾ ਤੂੰ ਲੈਂਟਰ ਡਿੱਗੇ ਤੇ ਪੈਸੇ ਇਕੱਠੇ ਕੀਤੇ ਸੀ? ਕਿਤੇ ਇਹ ਉਹ ਵਾਲੇ ਪੈਸੇ ਤੇ ਨਹੀਂ ਜਦੋਂ ਪੰਜਾਬ 'ਚ ਹੜ੍ਹ ਆਏ ਸੀ ਤੇ ਉਦੋਂ ਤੂੰ ਪੈਸੇ ਇਕੱਠੇ ਕੀਤੇ ਸੀ?
ਜਿੱਦਾਂ ਕਿ ਤੁਹਾਨੂੰ ਪਤਾ ਪੰਜਾਬ 'ਚ ਬਹੁਤ ਮਾੜਾ ਹਾਲ ਹੋ ਗਿਆ ਪਾਣੀ ਦੇ ਕਰਕੇ, ਹੜ੍ਹ ਹੁੜ ਬਹੁਤ ਆ ਗਏ, ਲੋਕੀ ਘਰਾਂ ਤੋਂ ਬੇਘਰ ਹੋ ਗਏ ਆ, ਠੀਕ ਨਹੀਂ? ਤੇ ਆਪਾਂ ਜਿੰਨੀ ਵੀ ਕੋਸ਼ਿਸ਼ ਕਰ ਸਕਦੇ ਆ ਆਪਾਂ, ਉਨੀ ਕੁ ਮਦਦ ਜ਼ਰੂਰ ਕਰਾਂਗੇ।
ਤੇ ਬਾਈ ਤੂੰ ਸੇਵਾ ਕਰਨ ਕਿਤੇ ਨਹੀਂ ਗਈ, ਕਿਉਂਕਿ ਤੇਰੇ ਵਰਗੀ ਟੱਟੀ ਕਰਨ ਜਾਵੇ ਤੇ ਤਾਂ ਵੀਡੀਓ ਬਣਾ ਕੇ ਪਾ ਦੇ। ਨਾਲੇ ਤੂੰ ਇਹੋ ਜਿਹੇ ਬੰਦਿਆਂ ਨੂੰ ਫੁੱਦੂ ਬਣਾ ਸਕਦੀਆਂ ਤੇ ਭੋਲੇ ਭਾਲੇ ਲੋਕਾਂ ਨੂੰ ਠੱਗ ਸਕਦੀਆਂ, ਪਰ ਜੱਸ ਨੂੰ ਨਹੀਂ। ਲਾ ਕੇ ਤੂੰ ਸਨੈਪਚੈਟ ਦਾ ਫਿਲਟਰ ਤੇ ਆਪਣੇ ਆਪ ਨੂੰ ਸ਼ੋਅ ਕਰਦਾ ਸਕਦੀਆਂ। ਚੱਲ ਤੂੰ ਸਾਰੀਆਂ ਗੱਲਾਂ ਛੱਡ ਦੇ, ਤੂੰ ਮੈਨੂੰ ਆਹ ਗੱਲ ਦੱਸ, ਤੂੰ ਪਜਾਮਾ ਪਾਇਆ ਕਿ ਆਪਣੇ ਆਪ ਨੂੰ ਟੈਂਟ ਲਪੇਟਿਆ?